ਇਸੇ ਨੇ ਠੀਕ ਹੀ ਕਿਹਾ ਕਿ ਦੋਸਤ ਬਣਾਉਣ ਸਮੇਂ ਸਾਵਧਾਨ ਨਾ ਰਹਿਣ ਵਾਲਿਆਂ ਨੂੰ ਭਵਿੱਖ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਅਜਿਹਾ ਇੱਕ ਵਰਤਾਰਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ ਬੇहद ਦੁਖਦਾਈ ਖਬਰ ਹੈ ਜਿਨ੍ਹਾਂ ਦੋਸਤਾ ਤੇ ਇੱਕ ਨੌਜਵਾਨ ਨੂੰ ਰੱਬ ਤੋਂ ਵੱਧ ਭਰੋਸਾ ਸੀ ਉਹਨਾਂ ਦੋਸਤਾਂ ਨੇ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤਾਂ ਵਿਦੇਸ਼ ਦੁਬਈ ਤੋਂ ਕਰੀਬ 2 ਮਹੀਨੇ ਪਹਿਲਾਂ ਨੌਜਵਾਨ ਕਰ ਆਇਆ ਸੀ ਜਿਗਰੀ ਦੋਸਤਾਂ ਵੱਲੋਂ ਹੀ ਉਸ ਦਾ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸ ਦਾ ਭਰਾ ਜੋ ਕਿ ਕਤਬੇਵਾਲ थाना ਲੋਈਆ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ 29 ਸਾਲਾ ਉਸ ਦਾ ਭਰਾ 2 ਮਹੀਨੇ ਪਹਿਲਾਂ ਹੀ ਦੁਬਈ ਤੋਂ ਪੰਜਾਬ ਆਇਆ ਸੀ ਤੇ ਉਸ ਦੇ ਦੋਸਤ ਉਸ ਨੂੰ ਘਰੋਂ ਲੈ ਕੇ ਜਾਂਦੇ ਨੇ ਜਿਸ ਤੋਂ ਬਾਅਦ ਉਸ ਦਾ ਇੱਕ ਦੋਸਤ ਪਰਿਵਾਰ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਤੁਹਾਡਾ ਮੁੰਡਾ ਵੱਢ ਦਿੱਤਾ ਗਿਆ ਤੇ ਉਸ ਦਾ ਇਲਾਜ ਕਰਵਾ ਲਓ ਜਦ ਪਰਿਵਾਰ ਮੌਕੇ ਤੇ ਪਹੁੰਚਿਆ ਖੂਨ ਦੇ ਨਾਲ ਲਥਪਤ ਪਿੰਡ ਜਸਸੋਵਾਲ ਰਾਮੇ ਮਾਰਗ ਤੇ ਖੇਤਾ ਦੇ ਵਿੱਚ ਪਿਆ ਸੀ ਸਰੀਰ ਤੇ ਤੇਜ਼ਦਾਰ ਹਥਿਆਰਾਂ ਦੇ ਵਾਰ ਕੀਤੇ ਹੋਏ ਸਨ ਜਦ ਮੁੰਡੇ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉਥੇ ਡਾਕਟਰਾਂ ਨੇ ਇਲਾਜ ਦੌਰਾਨ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਉਹਨਾਂ 'ਤੇ આરોਪ ਲਾਇਆ ਕਿ ਉਕਤ ਮੁੰਡੇ ਜਸਵਿੰਦਰ ਦੇ ਦੋਸਤਾਂ ਨੇ ਹੀ ਉਸ ਦਾ ਕਤਲ ਕੀਤਾ ਹਰਵਿੰਦਰ ਸਿੰਘ ਜਿਸ ਦਰਸਾਵੇਂ ਮੇਰਾ ਛੋਟਾ ਬ੍ਰਦਰ ਹੈ ਮੈਂ ਆਪਣੇ ਭੂਆ ਦੇ ਕੋਲੇ ਗਿਆ ਸੀਗਾ ਇਹਨੂੰ ਫੋਨ ਆ ਮੇਰੇ ਦੇੜੀ ਦੇ ਚਾਚਾ ਇਹ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦੇ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆ ਅਰਸ਼ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਵੀ ਲੱਭਦੇ ਰਹੇ ਮੈਂ ਵੀ ਪੂਆ ਕੋਲ ਆਇਆ ਹਨਕ ਜੱਬੂ ਵਾਲਾ ਰਾਮਾ ਵਾਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵਧਿਆ ਪਿਆ ਇਹਨਾਂ ਨੇ ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਾਨੇ ਸੀ ਬੰਦੇ ਦੇ ਨਾਮ ਦੱਸੇ ਉਹਨੇ ਇੱਥੇ ਆਣ ਕੇ ਘੰਟਾ ਹੀ ਜਾਨੀ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਭਾਈ ਕਿਤਾ ਕੋਈ ਰੰਜੀ ਸੀ ਇਹ ਨਹੀਂ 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 ਹਜੇ ਤਾਂ ਪਾਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜੀ ਸੀ ਕੋਈ ਨਹੀਂ ਇਹਨਾਂ ਦੀ ਕੱਟੇ ਦੇ ਘੁੰਮਦੇ ਆਈ ਸਵੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚਾਟ ਡਾਉਂਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਜੇ ਤੇ ਪਰसों ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਇਹ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡੇ ਨਾਲੇ ਛੱਡਿਆ ਨਾਲੇ ਤੂੰ ਪੰਜ ਆਦ ਦਿਨ ਛੱਡਿਆ ਕਿਹੜੀ ਕੰਟਰੀ ਕੋਲ ਹੈ ਇਹ ਮੈਂ ਦੁਬਈ ਤੋਂ ਦੁਬਈ ਤੋਂ ਕੋਲ ਕਿੰਨਾ ਟਾਈਮ ਹੈ ਬਰਵਾਣ ਨੂੰ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਹੈ ਨਪੁਰੇ ਮਿਲ ਦਿੱਕਦਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਹੈ ਖੁਤਵੀਵਾਲ ਤੋਂ ਉਮਰ ਕਿੰਨੇ ਕੋਲ ਉਮਰ 29 ਸਾਲ ਹੈ ਮੰਗ ਕਰਨ ਦੀ ਜਨ ਪ੍ਰਕਾਸ਼ ਮੰਗ ਅਸੀਂ ਤਾਂ ਇਨਸਾਫ ਹੀ ਜੋਨੇ ਇਦਾਂ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁਡਿਆ ਵਾ ਉਹਦੇ ਲੰਮੇ ਚਸ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸਿੰਸਾਫ ਦੀ ਮੰਗ ਕਰਦੇ ਮੇਰਾ ਨਾਮ ਸੁਖਦੇਲ ਸਿੰਘ ਆ ਕੀ ਲੱਗਦੇ ਤੁਹਾਡੇ ਜੀ ਦਿੱਖ ਵੀ ਪਤੀ ਜੀ ਲੱਗਦਾ ਸਦਾ ਐ ਮੈਨੂੰ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 ਵਾ 10 ਵਜੇ ਤੇ ਮੰਗੇ ਦੇ ਬੰਦੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਜੀ ਦੇ ਦਿੱਤਾ ਹੋਈ ਆ ਜੇ ਉਹਦੇ ਸੱਟ ਲੱਗ ਗਈ ਆ ਤੇ ਮੈਨੂੰ ਫੋਨ ਆਇਆ ਤੁਹਾਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਤੇ ਉਹਨਾਂ ਦੀ ਦਿੱਤ ਹੋ ਗਈ ਤੇ ਇਹੁੰਦਾ ਜੱਬ ਵਾਲ ਦੇ ਸਕੂਲ ਸਾਮਿਆਂ ਦੇ ਕੋਲੋਂ ਰਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਡਾਕਟਰ ਦੁੱਤਰ ਹਾਂਜੀ ਵੱਡੇ ਵੱਜੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮੰਗਦੇ ਆ ਪਰਚਾ ਜਿੰਦਾਂ ਮੰਗਦੇ ਇਨਸਾਫ ਦੀ ਕਰਦੇ ਆ ਕੋਈ ਨੰਜੀ ਚ ਨੌਜਵਾਨ ਦੀ ਕਿਸੇ ਨੋਕਸ ਹੋ ਗਈ ਲੇਕਿਨ ਨਹੀਂ ਬੰਜੀ ਚ ਇੱਕ ਇਕੱਠੇ ਘੁੰਮਦੇ ਸੀਗੇ ਅਜੇ ਦੋਸਤ ਹਾਂ ਦੋਸਤ ਤੇ ਸਾਡਾ ਪਰਿਵਾਰੀ ਤਕਰੀਬਨ ਹੁੰਦਾ ਹੁੰਦਾ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਕਿ ਕੀ ਹੋਇਆ ਕੀ ਨਹੀਂ ਹੋਇਆ ਇੱਕ ਜਸਵਿੰਦਰ ਸਿੰਘ ਪੁੱਤ ਬਲਬੀਰ ਸਿੰਘ ਵਾਸੀ ਕੁਤਬੀਵਾਲ ਜ਼ਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿ ਉਹ ਰਾਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਏ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਜੇ ਪਤਾ ਕਰ ਰਹੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬੰਦੀ ਕਾਰਵਾਈ ਕੀਤੀ ਜਾਏਗੀ।